ਪੀ ਆਰ ਟੀ ਸੀ ਵਿੱਚ ਕੰਮ ਕਰ ਰਹੇ ਕੱਚੇ ਮੁਲਾਜ਼ਮਾਂ ਵੱਲੋਂ ਗੇਟ ਰੈਲੀ ਕਰਕੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਸੂਬੇ ਭਰ ਵਿੱਚ ਪੀ ਆਰ ਟੀ ਸੀ ਮੁਲਾਜ਼ਮਾਂ ਵੱਲੋਂ ਗੇਟ ਰੈਲੀ ਕੀਤੀ ਗਈ ਅਤੇ ਸਰਕਾਰ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਦੇ ਸੰਗਰੂਰ ਵਿੱਚ ਵੀ ਵੱਡੀ ਗਿਣਤੀ ਵਿੱਚ ਪੀ ਆਰ ਟੀ ਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਮੁਲਾਜ਼ਮਾਂ ਦਾ ਕਹਿਣਾ ਸੀ ਕਿ ਪਿਛਲੇ ਲੰਬੇ ਸਮੇਂ ਤੋਂ ਉਹ ਸਰਕਾਰ ਤੋਂ ਮੰਗ ਕਰ ਰਹੇ ਹਨ ਕਿ ਕੱਚੇ ਮੁਲਾਜ਼ਮਾਂ ਨੂੰ ਜਲਦ ਹੀ ਪੱਕਾ ਕੀਤਾ ਜਾਵੇ, ਪਰ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਅਣਦੇਖਿਆ ਕਰ ਰਹੀ ਹੈ, ਜਿਸ ਦੇ ਚੱਲਦੇ ਮਜਬੂਰਨ ਉਹਨਾਂ ਨੂੰ ਸੜਕਾਂ ਤੇ ਉਤਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਜਲਦ ਨਾ ਮੰਨੀਆਂ ਤਾਂ ਉਹ ਇੱਕ ਵੱਡਾ ਐਕਸ਼ਨ ਉਲੀਕਣਗੇ।
ਮਾਲਕੀ ਵਾਲੀਆਂ ਗੱਡੀਆਂ ਨਵੀਆਂ ਪਾਈਆਂ ਜਾਣ। ਮਹਿਕਮੇ ਦੀ ਆਪਣੀ ਮਾਲਕੀ ਵਾਲੀਆਂ ਗੱਡੀਆਂ ਨਵੀਆਂ ਪਾਈਆਂ ਜਾਣ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ।
ਜਿਹੜੀਆਂ ਸਾਡੀਆਂ ਮੰਗਾਂ ਨੇ ਜੋ ਜੈਨੂਅਨ ਮੰਗਾਂ ਨੇ, ਵਿਭਾਗ ਲੈਵਲ ਦੀਆਂ ਮੰਗਾਂ, ਉਹਨੂੰ ਹੱਲ ਕਰ ਸਕਦੀ ਹੈ ਸਰਕਾਰ ਵੀ ਕਰ ਸਕਦੀ ਹੈ, ਮੈਨੇਜਮੈਂਟ ਵੀ ਕਰ ਸਕਦੀ ਹੈ। ਸਾਡੀਆਂ ਮੰਗਾਂ ਇਹੀ ਨੇ ਵੀ ਜਿਹੜੇ ਕੱਚੇ ਮੁਲਾਜ਼ਮ ਇੰਨੇ ਲੰਮੇ ਸਮੇਂ ਤੋਂ ਸੰਤਾਪ ਹੰਢਾ ਰਹੇ ਆ, ਉਹਨਾਂ ਨੂੰ ਬਿਨਾਂ ਕਿਸੇ ਸ਼ਰਤ ਦੇ ਪੱਕਾ ਕੀਤਾ ਜਾਵੇ ਤੇ ਮਹਿਕਮੇ ਦੇ ਵਿੱਚ ਆਮ ਲੋਕਾਂ ਦੀ ਖੱਜਲ ਖਵਾਰੀ ਨੂੰ ਦੇਖਦੇ ਹੋਏ ਦਸ ਹਜ਼ਾਰ ਜਿਹੜੀ ਬੱਸ ਆ ਪੀਆਰਟੀ ਦੇ ਵਿਹੜੇ ਚੋਂ ਨਵੀਂ ਪਾਈ ਜਾਵੇ, ਤਾਂ ਜਿਹੜੇ ਆਮ ਲੋਕ ਨੇ ਉਹ ਆਰਾਮਦਾਇਕ ਇੱਕ ਸਫ਼ਰ ਕਰ ਸਕਣ, ਜਿਹੜੀ ਸਰਕਾਰ ਨੇ ਫ੍ਰੀ ਵਾਲੀ ਮੁਹਿੰਮ ਚਲਾਈ ਹੋਈ ਹੈ। ਨਹੀਂ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਜੀ ਆਮ ਲੋਕਾਂ ਨੂੰ, ਜਿਹੜੀ ਫ੍ਰੀ ਵਾਲੀ ਸਹੂਲਤ ਆ ਇਹ ਉਹਨਾਂ ਚਿਰ ਹੀ ਆ ਜਿੰਨਾ ਚਿਰ ਬੱਸਾਂ ਨੇ। ਹੁਣ ਲਗਾਤਾਰ ਅੱਜ ਮੈਨੂੰ ਲੱਗਦਾ ਇਸ ਮਹੀਨੇ ਦੇ ਵਿੱਚ ਸਾਡੀ ਜਿਹੜੀ ਪੀਆਰਟੀ ਦੀ ਦੋ ਸੌ ਬੱਸ ਜਾਂ ਚਾਰ ਸੌ ਬੱਸ ਪਨ ਬੱਸ ਦੀ ਆ, ਉਹ ਮੈਨੂੰ ਲੱਗਦਾ ਕਿਨਾਰੇ ਲੱਗ ਜਾਣੀ ਆ ਕੰਡਮ ਦੇ। ਤੇ ਉਸ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਜਿਹੜੀ ਜਨਸੰਖਿਆ ਉਹ ਡੇਲੀ ਵੱਧਦੀ ਹੈ ਤੇ ਬੱਸਾਂ ਘਟ ਰਹੀਆਂ ਨੇ। ਜਨਸੰਖਿਆ ਵੱਧ ਰਹੀ ਆ ਤੇ ਉਹਨਾਂ ਨੇ ਫਿਰ ਤੂੜੀ ਵਾਲੇ ਕੋਠੇ ਵਾਂਗੂ ਹੀ ਭਰ ਭਰ ਜਾਣਾ, ਜਾਂ ਫਿਰ ਰਸਤਿਆਂ ਦੇ ਵਿੱਚ ਕਿਸੇ ਦੀ ਲੱਤ ਟੁੱਟਣੀ ਜਾਂ ਕੋਈ ਐਕਸੀਡੈਂਟ ਹੋਣਾ, ਇਸ ਤਰ੍ਹਾਂ ਦੀਆਂ ਘਟਨਾ ਜਿਹੜੀਆਂ ਉਹ ਵਾਪਰਦੀਆਂ ਰਹਿਣੀਆਂ ਨੇ। ਆਮ ਲੋਕਾਂ ਦੀ ਜਾਨ ਨਾਲ ਜਿਹੜਾ ਖਿਲਵਾੜ ਦੇ ਕਰਨ ਦੇ ਇੱਕ ਜਮਾ ਬੂਹੇ ਤੇ ਖੜੀ ਆ ਸਰਕਾਰ। ਬਾਕੀ ਜੇ ਹੁਣ ਨਵੀਆਂ ਬੱਸਾਂ ਹੀ ਨਹੀਂ ਹੋਣਗੀਆਂ, ਜਿਵੇਂ ਹੁਣ ਆਪਾਂ ਲਾ ਸਕੀਏ ਇੱਕ ਸਾਡਾ ਜਿਹੜਾ ਅਦਾਰਾ ਪੀ ਆਰ ਟੀ ਸੀ ਦਾ, ਇਹ ਇਹੋ ਜਿਹਾ ਅਦਾਰਾ ਜਿਹਦੇ ਵਿੱਚ ਸਟੂਡੈਂਟ ਹੋ ਗਏ, ਜਿਹੜੇ ਪੜ੍ਹਨ ਵਾਲੇ ਵਿਦਿਆਰਥੀ ਆ, ਉਹਨਾਂ ਨੂੰ ਸਹੂਲਤ ਦਿੱਤੀ ਜਾਂਦੀ ਆ, ਪਾਸ ਬਣਦਾ ਉਹਨਾਂ ਦਾ। ਜਿਹੜੇ ਆਮ ਨੌਕਰੀਆਂ ਕਰਦੇ ਨੇ ਵਿਚਾਰੇ ਘੱਟ ਨੌ- ਘੱਟ ਤਨਖਾਹਾਂ ਦੇ, ਉਹਨਾਂ ਨੂੰ ਡੇਲੀ ਪਾਸ ਦੀ ਸਹੂਲਤ ਦਿੱਤੀ ਜਾਂਦੀ ਆ। ਪੁਲਿਸ ਡਿਪਾਰਟਮੈਂਟ ਆ ਜਿਹੜਾ ਉਹ ਸਾਡੇ ਨਾਲ ਸਫ਼ਰ ਕਰਦਾ, ਕੈਂਸਰ ਪੀੜਤ ਨੇ ਜਿਹੜੇ, ਬਲਾਈਂਡ ਵਾਲੇ ਨੇ, ਬਹੁਤ ਤਰ੍ਹਾਂ ਦੀਆਂ ਇਹੋ ਜਿਹੀਆਂ ਸਤਾਈ ਕੈਟਾਗਰੀਆਂ ਜਿਹੜੀਆਂ ਪੀਆਰਟੀ ਦੇ ਵਿੱਚ ਫ੍ਰੀ ਸਫ਼ਰ ਕਰਦੀਆਂ। ਪਰ ਇਹ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਿਹੜੀਆਂ ਉਹ ਸਹੂਲਤਾਂ ਨੇ ਤੁਹਾਡੀਆਂ ਉਹ ਬਿਲਕੁਲ ਖਤਮ ਹੋ ਜਾਣੀਆਂ, ਕਿਉਂਕਿ ਜੇਕਰ ਪੀਆਰਟੀ ਦੀਆਂ ਬੱਸਾਂ ਰਹਿਣਗੀਆਂ ਤਾਂ ਤੁਹਾਡੀ ਸਹੂਲਤ ਰਹਿਣੀ ਆ, ਜੇ ਪੀਆਰਟੀ ਦੀਆਂ ਬੱਸਾਂ ਰਹਿਣਗੀਆਂ ਤਾਂ ਤੁਹਾਡਾ ਸਫ਼ਰ ਰਹਿਣਾ, ਜੇ ਪੀਆਰਟੀ ਦੀਆਂ ਬੱਸਾਂ ਰਹਿਣਗੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਬੱਸਾਂ ਦਾ ਵਾਧਾ ਹੋਊਗਾ ਤਾਂ ਜਿਹੜੀ ਨਵੀਂ ਪੀੜ੍ਹੀ ਹੈ ਉਹਨੂੰ ਇੱਥੇ ਨੌਕਰੀਆਂ ਸੱਤਰ ਪਝੱਤਰ ਹਜ਼ਾਰ ਪੈਦਾ ਕੀਤੀਆਂ ਜਾ ਸਕਦੀਆਂ। ਮੰਗਾਂ ਸਾਡੀਆਂ ਇਹੀ ਸਰਕਾਰ ਕੋਲੇ ਕਿ ਕੱਚੇ ਕਾਮਿਆਂ ਨੂੰ ਪੱਕਾ ਕਰਿਆ ਜਾਵੇ ਬਿਨਾਂ ਕਿਸੇ ਸ਼ਰਤ ਦੇ।
ਪਰ ਸਰਕਾਰ ਆ ਜਿਹੜੀ ਇਹ ਚੀਜ਼ ਤੇ ਆਈ ਨਹੀਂ ਰਹੀ। ਇੱਕ ਪਾਲਿਸੀ ਦੀ ਮਿੱਠੀ ਗੋਲੀ ਦੇ ਕੇ ਪਤਾ ਨਹੀਂ ਤੇ ਟਰਾਂਸਪੋਰਟ ਮੰਤਰੀ ਉਹ ਜੀ ਲਾਰਿਆਂ ਦੀ ਪੰਡ ਆ ਜਿਹੜੀ, ਇੱਕ ਲਾਰਿਆਂ ਦੀ ਪੰਡ ਨਾਲ ਭਗਵੰਤ ਮਾਨ ਜਿਹੜਾ ਰਲ ਕੇ ਦੋਨੇ ਇਕੱਠੇ ਪੰਜਾਬ ਨੂੰ ਵੱਡੇ ਪੱਧਰ ਤੇ ਲੁੱਟ ਰਹੇ ਆ। ਤੇ ਸਾਨੂੰ ਮਿੱਠੀ ਗੋਲੀ ਦੇ ਕੇ ਇੱਕ ਮਹੀਨੇ ਦਾ ਸਮਾਂ ਸਾਨੂੰ ਮੰਗਿਆ ਗਿਆ ਸੀ, ਇੱਕੋ ਮਹੀਨੇ ਦਾ ਸਮਾਂ ਦਿੱਤਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਆਮ ਲੋਕਾਂ ਨੂੰ ਖੱਜਲ ਖਵਾਰੀ ਹੋਵੇ। ਅਸੀਂ ਉਹ ਇੱਕ ਮਹੀਨੇ ਦੀ ਜਗ੍ਹਾ ਤੇ ਤਿੰਨ ਚਾਰ ਮਹੀਨਿਆਂ ਦਾ ਸਮਾਂ ਵੀ ਦਿੱਤਾ ਵੀ ਸ਼ਾਇਦ ਸਾਡੀਆਂ ਮੰਗਾਂ ਜਿਹੜੀਆਂ ਹੱਲ ਹੋਣ, ਪਰ ਕਿਤੇ ਨਾ ਕਿਤੇ ਉਹ ਮੰਗਾਂ ਫੇਰ ਮੁੜ ਘੁੜ ਕੇ ਉੱਥੇ ਸਾਨੂੰ ਸੰਘਰਸ਼ਾਂ ਦੇ ਰਾਹ ਤੇ ਤੁਰਨਾ ਪੈਂਦਾ। ਅਸੀਂ ਅੱਜ ਦੁਬਾਰਾ ਫੇਰ ਸਰਕਾਰ ਨੂੰ ਜਗਾ ਰਹੇ ਹਾਂ। ਅਸੀਂ ਅਲਟੀਨਮ ਵੀ ਦੇ ਚੁੱਕੇ ਹਾਂ ਕਿ ਆਉਣ ਵਾਲੀ ਜਿਹੜੀ ਇੱਕੀ ਅਕਤੂਬਰ ਹੈ, ਉਹਨੂੰ ਅਸੀਂ ਆਪਦੀ ਆਰ ਪਾਰ ਦੀ ਲੜਾਈ ਲੜਾਂਗੇ ਜੀ। ਇਸ ਵਾਰੀ ਅਸੀਂ ਉਹ ਲੜਾਈ ਨਹੀਂ ਲੜਨੀ ਵੀ ਹਾਂ ਅਸੀਂ ਉੱਠ ਖੜਾਂਗੇ, ਅਸੀਂ ਆਰ ਪਾਰ ਦੀ ਲੜਾਈ ਲੜਾਂਗੇ ਜਾਂ ਅਸੀਂ ਇਸ ਮਹਿਕਮੇ ਦੀ ਹੋਂਦ ਦੀ ਲੜਾਈ ਲੜਾਂਗੇ, ਕਿਉਂਕਿ ਇੱਕ ਪਾਸਾ ਕਰਕੇ ਹਟਾਂਗੇ ਜਾਂ ਫਿਰ ਅਸੀਂ ਪੱਕੇ ਹੋਟੇ ਹੋ ਕੇ ਹਟਾਂਗੇ ਜਾਂ ਫਿਰ ਆਪਦੀਆਂ ਸਾਡੀ ਜਾਨਾਂ ਗਵਾਵਾਂਗੇ, ਕਿਉਂਕਿ ਸਾਡੇ ਕੋਲੇ ਇਸ ਤੋਂ ਵੱਧ ਕੋਈ ਹੱਲ ਨਹੀਂ ਬਚਿਆ, ਕਿਉਂਕਿ ਜਿਹੜਾ ਜਿਹੜਾ ਸਾਡਾ ਡਿਪਾਰਟਮੈਂਟ ਆ ਉਹ ਖੂੰਜੇ ਲਾ ਛੱਡਿਆ ਆਮ ਆਦਮੀ ਸਰਕਾਰ ਨੇ।
ਦੇਖੋ ਜੀ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਆ, ਬਣੀ ਆ, ਸਾਡੀਆਂ ਲਗਾਤਾਰ ਉਦੋਂ ਦੀਆਂ ਜਥ- ਜਥੇਬੰਦੀਆਂ ਮੀਟਿੰਗਾਂ ਸਰਕਾਰ ਨਾਲ ਜਾਰੀ ਨੇਗੀਆਂ। ਘੱਟੋ ਘੱਟ ਸਾਡੀਆਂ ਬਾਰਾਂ ਤੋਂ ਤੇਰਾਂ ਮੀਟਿੰਗਾਂ ਜਥੇਬੰਦੀ ਦੀਆਂ ਸਰਕਾਰ ਨਾਲ ਹੋ ਚੁੱਕੀਆਂ ਨੇ, ਜਿਹਦੇ ਵਿੱਚ ਕੀ ਹਮੇਸ਼ਾ ਸਾਨੂੰ ਲਾਰੇ ਲਾਏ ਜਾਂਦੇ ਨੇ, ਸਾਨੂੰ ਟਾਈਮ ਦਿੱਤਾ ਜਾਂਦਾਗਾ ਵੀ ਤੁਸੀਂ ਇੱਕ ਮਹੀਨੇ ਦਾ ਸਮਾਂ। ਜਦੋਂ ਸਾਡੀ ਜਲੰਧਰ ਵਿਖੇ ਇਹਨਾਂ ਦੀ ਜਿਮਨੀ ਚੋਣ ਹੋਣੀ ਸੀਗੀ, ਉੱਥੇ ਕਮਾਨਾ ਹੋਟਲ ਦੇ ਵਿੱਚ ਸਾਡੀ ਜਥੇਬੰਦੀ ਦੀ ਮੀਟਿੰਗ ਮੁੱਖ ਮੰਤਰੀ ਸਾਹਿਬ ਨਾਲ ਹੋਈ ਸੀਗੀ ਤੇ ਉਹਨਾਂ ਨੇ ਪਾਲਿਸੀ ਬਣਾਉਣ ਨੂੰ ਇੱਕ ਮਹੀਨੇ ਦਾ ਸਮਾਂ ਲਿਆ ਸੀਗਾ ਵੀ ਇੱਕ ਮਹੀਨੇ ਦੇ ਵਿੱਚ ਮੈਂ ਤੁਹਾਡੀ ਪਾਲਿਸੀ ਬਣਾ ਕੇ ਤੁਹਾਡੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਰੈਗੂਲਰ ਕਰ ਦੂੰਗਾ, ਜੋ ਆਊਟਸੋਰਸ ਤੇ ਕੰਮ ਕਰਦੇ ਕਰਮਚਾਰੀ ਨੇ ਉਹਨਾਂ ਨੂੰ ਕੰਟਰੈਕਟ ਤੇ ਕਰ ਦਿਆਂਗੇ। ਤੇ ਨਾਲ ਹੀ ਸਾਡੀ ਮੰਗ ਆ ਗਈ ਆਮ ਲੋਕਾਂ ਦੀ ਸਹੂਲਤ ਦੇ ਲਈ ਵੀ ਜਿਵੇਂ ਡੇਢ ਕਰੋੜ ਦੀ ਆਬਾਦੀ ਘੱਟੋ ਘੱਟ ਪੰਜਾਬ ਦੀ ਹੋ ਚੁੱਕੀ ਹੈ ਜਨਤਾ ਦੀ, ਵੀ ਉਹਦੇ ਹਿਸਾਬ ਨਾਲ ਦਸ ਹਜ਼ਾਰ ਬੱਸਾਂ ਦੀ ਸਾਡੀ ਮੰਗ ਆ ਵੀ ਉਹ ਪਾਈਆਂ ਜਾਣ, ਜਾਂ ਸਾਡੇ ਜਿਹੜੇ ਸਾਥੀ ਨੇਗੇ ਘੱਟ ਤਨਖਾਹ ਲੈ ਰਹੇ ਨੇ ਉਹਨਾਂ ਦੀ ਤਨਖਾਹ ਸਾਡੇ ਬਰਾਬਰ ਕੀਤੀ ਜਾਵੇ, ਜਾਂ ਸਾਡੇ ਸਾਡੇ ਐਡਵਾਂਸ ਬੁੱਕਰ ਨੇਗੇ ਉਹਨਾਂ ਦਾ ਜਿਹੜਾ ਬਣਦਾ ਹੱਕ ਆ ਉਹਨਾਂ ਨੂੰ ਉਹ ਦਿੱਤਾ ਜਾਵੇ, ਜਾਂ ਸਾਡੇ ਵਰਕਸ਼ਾਪ ਦੇ ਜਿਵੇਂ ਸਾ- ਸਾਥੀ ਨੇਗੇ ਜਾਂ ਵਰਕਸ਼ਾਪ ਦੀਆਂ ਸਾਡੀਆਂ ਮੰਗਾਂ ਨੇ, ਵਰਕਸ਼ਾਪ ਦੇ ਪੇ ਸਕੇਲ ਦੀ ਗੱਲ ਹੋ ਗਈ, ਜਾਂ ਵਰਕਸ਼ਾਪ ਦੇ ਵਿੱਚ ਬ- ਮਿਸਤਰੀਆਂ ਦੀ ਵਰਕ- ਵਰਕਰਾਂ ਦੀ ਘਾਟ ਆ ਉਹਦੀ ਭਰਤੀ ਦੀ ਗੱਲ ਹੋ ਗਈ। ਇਦਾਂ ਦੀਆਂ ਬਹੁਤ ਮੰਗਾਂ ਨੇ ਜਿਹਦੇ ਕਰਕੇ ਸਾਡੀ ਸਰਕਾਰ ਨਾਲ ਕਈ ਵਾਰ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਸਿਵਾਏ ਨਮੋਸ਼ੀ ਦੇ, ਸਿਵਾਏ ਲਾਰਿਆਂ ਦੇ ਸਾਨੂੰ ਅੱਜ ਤੱਕ ਸਾਡੀ ਝੋਲੀ ਕੁਛ ਨਹੀਂ ਪਿਆ, ਜਿਹਦੇ ਕਰਕੇ ਸਾਨੂੰ ਦੁਬਾਰਾ ਤੋਂ ਹੁਣ ਸੰਘਰਸ਼ ਵਿੱਢਣੇ ਪੈ ਰਹੇ ਨੇ। ਅੱਜ ਉੱਨੀ ਤਰੀਕ ਨੂੰ ਅਸੀਂ ਗੇਟ ਰੈਲੀ ਕੀਤੀ ਆ, ਸਰਕਾਰ ਨੂੰ ਅਸੀਂ ਨੋਟਿਸ ਦੇ ਚੁੱਕੇ ਹੈਗੇ, ਅਲਟੀਮੇਟਮ ਦੇ ਚੁੱਕੇ ਆ। ਆਉਣ ਵਾਲੀ ਇੱਕੀ ਅਕਤੂਬਰ ਨੂੰ ਸਾਡੀ ਹੜਤਾਲ ਆ, ਉਹ ਹੜਤਾਲ ਅਣਮਿੱਥੇ ਸਮੇਂ ਦੀ ਵੀ ਹੋ ਸਕਦੀ ਆ। ਤੇ ਜਿੰਨਾ ਚਿਰ ਸਾਡੀ ਸਰਕਾਰ ਕੋਈ ਗੱਲਬਾਤ ਬਹਿ ਕੇ ਸੁਣਵਾਈ ਕਰਕੇ ਸਾਡੀਆਂ ਮੰਗਾਂ ਨੂੰ ਬੂਰ ਨਹੀਂ ਪਾਉਂਦੀ, ਓਨਾ ਚਿਰ ਅਸੀਂ ਤਿੱਖੇ ਸੰਘਰਸ਼ ਕਰਾਂਗੇ। ਉਹਦੇ ਲਈ ਸਾਨੂੰ ਰੋਡ ਬੰਦ ਕਰਨੇ ਪੈਣ, ਪੰਜਾਬ ਬੰਦ ਕਰਨਾ ਪਵੇ, ਜੋ ਵੀ ਜਥੇਬੰਦੀ ਹੁਕਮ ਦੇਊਗੀ ਉਹ ਉੱਥੋਂ ਤੱਕ ਅਸੀਂ ਪਹੁੰਚ ਕਰਾਂਗੇ।
ਮੰਗਾਂ ਸਾਡੀਆਂ ਬਿਲਕੁਲ ਜਾਇਜ਼ ਨੇ ਸਰ। ਜਿਹੜੀਆਂ ਸਾਡੀਆਂ ਮੰਗਾਂ ਨੇ, ਹੁਣ ਇਹ ਅਦਾਰਾ ਅਦਾਰੇ ਦੇ ਵਿੱਚ ਸਾਡਾ ਇੱਕ ਕੰਮ ਆ, ਪਰ ਸਾਨੂੰ ਤਨਖਾਹ ਵੱਖ-ਵੱਖ ਦਿੱਤੀ ਜਾ ਰਹੀ ਆ। ਹੁਣ ਸਾਡੇ ਉਹੀ ਡਰਾਈਵਰ ਕੰਡਕਟਰ ਨੇ, ਡਿਊਟੀ ਸਾਡੀ ਇੱਕ ਆ, ਪਰ ਸਾਡੀਆਂ ਤਨਖਾਹਾਂ ਤਿੰਨ ਤਿੰਨ ਨੇ ਇਸ ਮਹਿਕਮੇ ਦੇ ਵਿੱਚ। ਤੇ ਘੱਟ ਤਨਖਾਹ ਵਾਲੇ ਸਾਥੀ ਨੇ, ਅੱਜ ਦੇ ਮਹਿੰਗਾਈ ਦੇ ਯੁੱਗ ਵਿੱਚ ਤੁਹਾਨੂੰ ਪਤਾ ਵੀ ਅੱਜ ਟਾਈਮ ਪਾਸ ਕਰਨਾ, ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਕਰਨਾ ਕਿੰਨਾ ਔਖਾ ਹੋ ਰਿਹਾ। ਸੋ ਇਹਨਾਂ ਸਰਕਾਰਾਂ ਨਾਲ, ਇਹਨਾਂ ਮੈਨੇਜਮੈਂਟਾਂ ਨਾਲ ਸਾਡੀਆਂ ਕਈ ਜਥੇਬੰਦੀ ਦੀਆਂ ਮੀਟਿੰਗਾਂ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚ ਇਹ ਮੰਨੇ ਵੀ ਨੇ।
ਉਹ ਮੰਨੀਆਂ ਹੋਈਆਂ ਮੰਗਾਂ ਵੀ ਸਾਡੀਆਂ ਇਹ ਲਾਗੂ ਨਹੀਂ ਕਰ ਰਹੇ, ਜਿਨ੍ਹਾਂ ਨੂੰ ਦੇਖਦੇ ਹੋਏ ਸਾਨੂੰ ਇਹ ਪ੍ਰੋਟੈਸਟ, ਇਹ ਸੰਘਰਸ਼ ਸਾਨੂੰ ਕਰਨੇ ਪੈ ਰਹੇ ਨੇ। ਸਾਡੀ ਮਜਬੂਰੀ ਆ, ਕੋਈ ਸਾਨੂੰ ਸ਼ੌਂਕ ਨਹੀਂ ਹੈਗਾ ਇਸ ਤਰ੍ਹਾਂ ਇਸ ਦਰੀਆਂ ਤੇ ਬੈਠਣਾ, ਪਰ ਇਹ ਸਰਕਾਰਾਂ ਦੀ ਨਾਕਾਮੀ ਆ, ਇਹ ਮੈਨੇਜਮੈਂਟ ਦੀ ਨਾਕਾਮੀ ਆ, ਜੋ ਸਾਨੂੰ ਇਹਨਾਂ ਦਰੀਆਂ ਤੇ ਬੈਠਣ ਲਈ ਮਜਬੂਰ ਕੀਤਾ ਜਾ ਰਿਹਾ ਜੀ।